ਤੁਹਾਡੇ ਗੁਆਂਢੀ ਮੰਗੀ ਨੇ ਫੜਿਆ, ਤੁਹਾਡੇ ਗੁਆਂਢੀ ਮੰਗੀ ਨੇ।
ਹੈਂ? ਉਹ ਕਿੱਥੇ
ਤਾਂ ਸਤਿ ਸ੍ਰੀ ਅਕਾਲ, ਨਮਸਕਾਰ। ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਰੋਡ ਜੈਮ ਹੈ, ਦੋਨੇ ਪਾਸੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੈ ਅ, ਟਰੱਕਾਂ ਦੀਆਂ। ਪਿੰਡ ਵਾਸੀਆਂ ਦੇ ਵੱਲੋਂ ਰੋਡ ਜਾਮ ਕੀਤਾ ਗਿਆ ਹੈ। ਮਸਲਾ ਕੀ ਹੈ, ਇਹ ਵੀ ਜਾਣਾਂਗੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ ਦੀਆਂ ਪਿੰਡ ਲਮੋਚੜ ਦੀਆਂ ਔਰ ਲਮੋਚੜ ਕਲਾਂ, ਅ, ਜਿੱਥੇ ਇੱਕ ਚੋਰ ਜਿਹੜਾ ਹੈਗਾ ਉਹ ਕਾਬੂ ਕੀਤਾ ਗਿਆ ਪਿੰਡ ਵਾਸੀਆਂ ਦੇ ਵੱਲੋਂ, ਜਿਸ ਦੇ ਕੋਲ ਦਿਖਾਈ ਦੇ ਰਿਹਾ ਇੱਕ ਤਾਰ ਹੈਗੀ ਹੈ, ਇੱਕ ਬਲੇਡ ਹੈਗਾ ਹੈ ਔਰ ਇੱਕ ਗੱਟਾ ਹੈਗਾ ਹੈ। ਤਾਂ ਇਹ ਸ਼ਖਸ ਜਿਹੜਾ ਹੈ, ਇਹ ਇਸ ਦੇ ਨਾਲ ਚੋਰੀ ਕਰਦਾ ਸੀ ਔਰ ਚੋਰੀ ਕਰਦੇ ਰੰਗੇ ਹੱਥੀ ਕਾਬੂ ਕੀਤਾ ਗਿਆ ਹੈ। ਤਾਂ ਪਿੰਡ ਵਾਸੀਆਂ ਨੇ ਧਰਨਾ ਕਿਉਂ ਲਾਇਆ, ਇਹ ਵੀ ਦੱਸਾਂਗੇ।
ਆ ਵੀਰੇ, ਸਕੂਟਰੀ ਇਹਦੇ ਨਾਲ ਹੈ।
ਫਿਲਹਾਲ ਅ, ਸਕੂਟਰ ਵੀ ਹੈ।
ਹਾਂਜੀ, ਆ ਲੈਟ ਲੂਟ ਲੱਤੀ ਹੈ।
ਤਾਂ ਆਹ ਇੱਕ ਸਕੂਟਰ ਵੀ ਜਿਹੜਾ ਹੈਗਾ ਉਹ ਇਸ ਦੇ ਕੋਲੋਂ ਬਰਾਮਦ ਹੋਇਆ। ਇਸ ਸਕੂਟਰ ਤੇ ਇਹ ਬੰਦਾ ਚੋਰੀ ਕਰ ਰਿਹਾ ਸੀ, ਤਾਂ ਚੋਰੀ ਕਰਦੇ ਵਕਤ ਇਸ ਨੂੰ ਜਿਹੜਾ ਹੈਗਾ ਪਿੰਡ ਦੇ ਲੋਕਾਂ ਨੇ ਕਾਬੂ ਕੀਤਾ ਹੈ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਔਰ ਇੱਕ ਐਂਬੂਲੈਂਸ ਦੱਸਿਆ ਜਾ ਰਿਹਾ ਕਿ ਆਈ ਹੈ ਔਰ ਐਂਬੂਲੈਂਸ ਨੂੰ ਰਸਤਾ ਜਿਹੜਾ ਹੈਗਾ ਉਹ ਦੇਣ ਦੀ ਕਵਾਇਦ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਤਾਂ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਇਹ ਪੂਰਾ ਮਸਲਾ ਕੀ ਹੈਗਾ। ਤਾਂ ਪੰਜਾਬ ਪੁਲਿਸ ਦੇ ਕਰਮਚਾਰੀ ਵੀ ਇੱਥੇ ਪਹੁੰਚੇ ਹੋਏ ਹੈ। ਜੀ ਬਾਬਾ ਜੀ, ਮਸਲਾ ਕੀ ਹੈ ਪੂਰਾ ਇਹ?
ਉਹ ਮਸਲਾ ਜੀ, ਸਾਡੇ ਪਿੰਡ ਦਾ ਕਾਫੀ ਦਿਨਾਂ ਤੋਂ ਚੋਰੀਆਂ ਕਾਫੀ ਹੋ ਰਹੀਆਂ ਨੇ ਜੀ।
ਹਾਂਜੀ।
ਕੇਬਲਾਂ ਲੈ ਗਈਆਂ,
ਹਾਂਜੀ।
ਕੇਬਲਾਂ ਲਾ ਰਹੇ ਨੇ ਜੀ। ਅਸੀਂ ਰਾਤ ਨੂੰ ਡਿੰਗੂ ਲਾ ਕੇ ਆਈਦਾ ਜੀ, ਸਵੇਰੇ ਪਾਣੀ ਲਾਉਣ ਜਾਂਦੇ, ਫਿਰ ਲੱਥਾ ਪੈਂਦਾ ਜੀ। ਅਸੀਂ ਬੜੇ ਪਰੇਸ਼ਾਨ ਆ। ਅੱਕ ਪਾ ਕੇ ਅੱਜ ਆ ਬੰਦਾ ਫੜਿਆ ਜੀ। ਮੇਰੀ ਗੱਲ ਸੁਣ ਲਓ, ਉਧਰੋਂ ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ, ਉੱਥੇ ਐਸਐਚਓ ਸਾਹਿਬ ਨੂੰ, ਉਹਨਾਂ ਨੇ ਲਖਵੀਰ ਸਿੰਘ ਨੂੰ ਭੇਜਿਆ। ਉਲਟਾ ਸਾਡੇ ਤੇ ਪ੍ਰੈਸ਼ਰ ਪਾਉਣ ਲੱਗ ਗਿਆ ਹੈ ਵੀ ਤੁਸੀਂ ਇਹਨੂੰ ਮਾਰਿਆ ਕੁੱਟਿਆ ਜਾਂ ਕਿਸੇ। ਅਸੀਂ ਕੁਛ ਨਹੀਂ ਮਾਰਿਆ ਕੁੱਟਿਆ ਕੁਛ ਨਹੀਂ, ਇਹਨੂੰ ਫੜ ਕੇ ਇੱਥੇ ਲਿਆਂਦਾ ਜੀ। ਉਲਟਾ ਸਾਡੇ ਤੇ ਪ੍ਰੈਸ਼ਰ ਪਾਈ ਜਾਂਦਾ ਜੀ। ਦੱਸੋ, ਅਸੀਂ ਅਸੀਂ ਤਾਂ ਹੀ ਇਹ ਰੋਡ ਜਾਮ ਕੀਤਾ। ਪੱਤਰਕਾਰਾਂ ਵੀਰਾਂ ਨੇ ਫੋਨ ਕੀਤਾ, ਬੜੀਆਂ ਚੋਰੀਆਂ ਹੋ ਰਹੀਆਂ ਨੇ, ਬੜਾ ਨਸ਼ਾ ਵੇਚ ਰਿਹਾ। ਅਸੀਂ ਪੰਜਾਬ ਪੁਲਿਸ ਅੱਗੇ, ਅਸੀਂ ਅਸੀਂ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਅੱਗੇ ਇਹੋ ਅਸੀਂ ਕਰਨੇ ਆ ਵੀ ਅਪੀਲ ਕਰਨੇ ਆ, ਬੇਨਤੀ ਕਰਨੇ ਆ ਵੀ ਨਸ਼ਾ ਬੰਦ ਕਰਾਇਆ, ਚੋਰੀਆਂ ਬੰਦ ਕਰਾਈਆਂ। ਇਹ ਸਰਕਾਰ ਆਈ ਹੈ ਨਾ, ਸਿਰਫ ਇਹ ਨਸ਼ੇ ਦੇ ਖਿਲਾਫ ਕਹਿੰਦੇ ਵੀ ਨਸ਼ਾ ਬੰਦ ਕਰਾਂਗੇ, ਚੋਰੀਆਂ ਬੰਦ ਕਰਾਂਗੇ, ਤਾਂ ਸਰਕਾਰ ਆਈ ਹੈ। ਪਰ ਇਹ ਤਾਂ ਬਹੁਤ ਹੀ ਇੰਨਾ ਨਾ ਕਰਿਆਨੇ ਵਾਲੀ ਦੁਕਾਨਾਂ ਤੇ ਮਿਲੀ ਜਾਂਦਾ, ਇੰਨਾ ਮਾੜਾ ਹਾਲ ਹੋਇਆ ਪਿਆ, ਥਾਂ ਥਾਂ ਮਿਲੀ ਜਾਂਦਾ, ਘਰ ਘਰ ਜੋ ਨੌਜਵਾਨ ਮਰੀ ਜਾਂਦੇ ਨੇ। ਆਹ ਵੇਖੋ ਚੋਰਾਂ ਦਾ ਹਾਲ, ਇੱਧਰ ਵੇਖੋ, ਥੱਲੇ ਲਾਓ ਮਾੜਾ ਜਿਹਾ, ਇੰਨਾ ਮਾੜਾ ਹਾਲ ਹੋਇਆ ਪਿਆ ਜੀ।
ਹੂੰ
ਆਹ ਸਾਡੀਆਂ ਕੇਬਲਾਂ ਇਹਨਾਂ ਨੇ ਤੇ ਦੋ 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 ਫੁੱਟ ਕੇਬਲਾਂ ਲਾ ਕੇ ਲੈ ਜਾਣੀਆਂ ਨੇ ਜੀ, ਪਰ ਉਦੋਂ ਸਾਡੀ ਕਈ ਵਾਰੀ ਮੋਟਰ ਡੇਗ ਜਾਂਦੇ ਨੇ, ਸਾਡਾ ਲੱਖਾਂ ਦਾ ਨੁਕਸਾਨ ਹੋ ਜਾਂਦਾ ਹੈ। ਅਸੀਂ ਬੜੇ ਪਰੇਸ਼ਾਨ ਆ ਜੀ।
ਆ ਕੇ
ਅਸੀਂ ਬੜੇ ਪਰੇਸ਼ਾਨ ਆ ਜੀ। ਸਾਡੀ ਪੁਲਿਸ ਪ੍ਰਸ਼ਾਸਨ ਅੱਗੇ, ਆ ਪੰਜਾਬ ਸਰਕਾਰ ਅੱਗੇ, ਮ- ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅੱਗੇ ਬੇਨਤੀ ਵੀ ਇਹਨਾਂ ਨੂੰ ਛੁਟਕਾਰਾ ਪਵਾਇਆ ਜਾਵੇ, ਅਸੀਂ ਸੌਖੇ ਹੋ ਜਾਈਏ। ਬੜੇ ਦੁਖੀ ਆ ਜੀ। ਸਾਨੂੰ ਅੱਕ ਪੱਕ ਕੇ ਉਲਟਾ ਪ੍ਰਸ਼ਾਸਨ ਆ ਕੇ, ਪੁਲਿਸ ਪ੍ਰਸ਼ਾਸਨ ਇਹ ਅਸੀਂ ਲਖਮੀਰ ਸਿੰਘ ਸਾਡੇ ਤੇ ਪ੍ਰੈਸ਼ਰ ਪਾਈ ਜਾਂਦਾ ਉਲਟਾ, ਤੁਸੀਂ ਉਹ ਕੀਤਾ, ਉਹ ਕੀਤਾ। ਅਸੀਂ ਕੀ ਕਰਨਾ ਇਹਦੇ ਨਾਲ?
ਹੂੰ
ਅਸੀਂ ਮੰਨ ਲਓ ਉਹਨੂੰ ਕੋਈ ਮਾੜਾ ਮੋਟਾ ਨਾ ਝਿੜਕਾਂਗੇ, ਕਰਾਂਗੇ, ਦੱਸੋ ਉਹਨੂੰ ਕੀ ਸਨਮਾਨਿਤ ਕਰਾਂਗੇ? ਦੱਸੋ ਅਸੀਂ ਫੁੱਲਾਂ ਦੇ ਹਾਰ ਪਾਵਾਂਗੇ, ਕੀ ਕਰਾਂਗੇ ਉਸ ਬੰਦੇ ਨੂੰ? ਜਿਹੜਾ
ਇਹਨੂੰ ਇਹਨੂੰ ਚੋਰੀ ਕਰਦੇ ਫੜਿਆ ਤੁਸੀਂ ਰੰਗੇ ਹੱਥੀ?
ਲੰਗੇ ਹੱਥੀਂ ਫੜਿਆ ਜੀ ਸਾਰੇ ਆ, ਸਾਰਿਆਂ ਨੇ ਫੜਿਆ ਜੀ, ਲੰਗੇ ਹੱਥੀਂ ਫੜਿਆ ਜੀ।
ਬਲੇਡ ਨਾਲ ਲੱਗਾ ਇਹਦੇ ਕੋਲ ਜੀ, ਕੱਟਾ ਨਾਲ ਲੱਗਾ ਜੀ।
ਆ ਬਲੇਡ ਨਾਲ ਹੈ ਜੀ।
ਇਹ ਕਿੱਥੋਂ ਹੈਗਾ, ਕਿੱਥੋਂ ਦਾ ਇਹ?
ਕੋਟੂ ਫੰਗਿਆ। ਕੋਟੂ ਫੰਗਿਆ ਦਾ ਜੀ।
ਇਹਨੂੰ ਪੁੱਛੋ, ਸਾਰਿਆਂ ਨੂੰ ਪੁੱਛੋ, ਸਾਨੂੰ ਨਾ ਪੁੱਛੋ,
ਉਹ
ਕੋਠੀ ਫੰਗਿਆ ਦਾ ਜੀ।
ਇਹਨੂੰ ਪੁੱਛੋ।
ਕਿਹੜਾ ਪਿੰਡ ਹੈ ਤੇਰਾ ਭਾਈ?
ਮੇਰਾ ਵੀਰੇ ਕੋਟੂ ਫੰਗਿਆ ਜੀ।
ਇੱਥੇ ਕਿਵੇਂ ਆਇਆ ਸੀ?
ਮੈਂ ਵੀਰੇ ਚਿੱਟਾ ਲਾਉਣ ਆਇਆ ਜੀ।
ਇੱਥੇ?
ਹਾਂਜੀ।
ਤੇ ਆ ਬਲੇਡ ਤੇ ਆ ਤਾਰਾਂ ਤੇ ਆ ਕੀ ਹੈ ਗੱਟਾ?
ਇਹ ਵੀਰੇ ਇਹਨਾਂ ਨੇ, ਮੈਂ ਇਹ ਗੱਲ ਕਹੀ ਜਾਣਾ ਵੀ ਮੈਨੂੰ ਵੇਖਿਆ ਲਾਂਦੇ ਨੂੰ ਤੇ ਜੋ ਮਰਜ਼ੀ ਮੇਰੇ ਨਾਲ ਕਰ ਲਓ ਤੁਸੀਂ।
ਨਹੀਂ ਤੇ ਆ ਕੀ ਲਈ ਫਿਰਦਾ ਹੈ?
ਆ ਕੀ ਲਈ
ਉਹੀ ਗੱਲ ਕਰੀ ਜਾਣਾ ਵੀ ਜੇ ਮੇਰੇ ਨੂੰ ਲਾਂਦੇ ਨੂੰ ਵੇਖਿਆ ਤੇ ਫਿਰ ਕਾਰ ਵੀ ਜੋ
ਐਦੀ ਮੋਟਰ ਦੇਖੀ ਹੈ ਜੀ।
ਆ ਕਿੱਥੋਂ ਲੈ ਕੇ ਆਇਆ ਜਿਹੜਾ ਤੇਰੇ ਕੋਲੋਂ ਮਿਲਿਆ?
ਮਰਜ਼ੀ ਕਰ। ਜਿਹੜਾ ਇਹ ਮੇਰੇ ਕੋਲੋਂ ਨਹੀਂ ਮਿਲਿਆ, ਇਹਨਾਂ ਨੇ ਬਾਅਦ ਚ ਚੱਕਿਆ ਜੇ ਇੱਥੋਂ
ਚਿੱਟਾ ਕਿੰਦੇ ਕੋਲ ਲਿਆਂਦਾ, ਇਹ ਪੁੱਛੋ।
ਇਹਨੇ
ਜਾ ਕੇ ਵਾਪਸ।
ਤਨੇਜਾ ਸਾਹਿਬ
ਵੀਰੇ, ਮੈਂ ਮੌਕੇ ਤੇ ਸੀ, ਇਹਨੇ ਗੱਟਾ ਫੜ ਕੇ ਸਾਈਡ ਤੇ ਸੱਟ ਦਿੱਤਾ ਉੱਥੇ ਮੋਟਰ ਤੇ।
ਹਾਂ ਹਾਂ ਮੋਟਰ ਕਿਹੜੇ ਪਾਸੇ ਹੈ?
ਆ ਸਾਹਮਣੇ ਨਾਲ ਹੀ ਆ
ਖੇਤਾਂ 'ਚ ਹੈ?
ਹਾਂਜੀ, ਨਾਲ
ਕਿੱਲੇ ਬੰਦ।
ਇਹ ਅੱਛਾ, ਤੇਰੀ ਪੈਲੀ ਹੈ ਇੱਧਰ?
ਨਹੀਂ ਨਹੀਂ, ਪਹਿਲੀ ਨਹੀਂ, ਮੈਂ ਵੈਸੇ ਗਿਆ ਸੀ, ਮੈਂ ਚਿੱਟਾ ਲਾਣ ਹੀ ਗਿਆ ਸੀ।
ਫੇਰ ਤੂੰ ਖੇਤ 'ਚ ਕੀ ਕਰਨ ਗਿਆ ਸੀ? ਇੱਕ ਮਿੰਟ, ਪਾਣੀ ਲੈਣ ਗਿਆ ਸੀ?
ਨਹੀਂ ਨਹੀਂ, ਚਿੱਟਾ ਲਾਣ ਹੀ ਗਿਆ ਸੀ।
ਚਿੱਟਾ ਲਾਣ ਗਿਆ ਸੀ? ਹੱਸ ਕੇ ਦੱਸਦਾ ਪਿਆ, ਵੇਖ ਲੈ। ਹੈ ਉਹਨੂੰ ਕੋਈ ਉਹ ਨਹੀਂ ਹੈਗੀ, ਹੱਸ ਕੇ ਦੱਸਦਾ।
ਨਹੀਂ ਜੀ ਨਹੀਂ।
ਚੁੱਪ ਯਾਰ, ਚੁੱਪ
ਨਹੀਂ, ਬਹਾਦਰੀ ਵਾਲਾ ਕੰਮ ਹੈ ਬੜਾ, ਚਿੱਟਾ ਲਾਣ ਗਿਆ ਸੀ।
ਨਹੀਂ।
ਕਿੰਨੀ ਉਮਰ ਤੇਰੀ?
ਮੇਰੀ ਉਮਰ ਤੇਈ ਸਾਲ ਹੈ ਜੀ।
ਤੇਈ ਸਾਲ।
ਹਾਂਜੀ।
ਬੜਾ ਵਧੀਆ ਕੰਮ ਕਰ ਰਿਹਾ ਤੂੰ, ਹਨਾ?
ਨਹੀਂ ਜੀ ਨਹੀਂ।
ਚੁੱਪ ਆਈ
ਚੁੱਪ ਕਰੋ ਯਾਰ।
ਹੈ
ਲਿਆ ਕਿੱਥੋਂ ਸੀ?
ਸਨਮਾਨਿਤ ਕਰੀਏ ਤੈਨੂੰ। ਰਾਤ ਨੂੰ ਤੂੰ ਲੋਕਾਂ ਦੀਆਂ ਮੋਟਰਾਂ ਤੇ ਫਿਰਦਾ, ਤੂੰ ਕਹਿੰਦਾ ਮੈਂ ਚਿੱਟਾ ਲਾਉਣਾ, ਉਹ ਕਹਿੰਦੇ ਸਾਡਾ ਸਾਰਾ ਕੋਈ ਚੋਰੀ ਹੋ ਜਾਂਦਾ। ਉਹ ਨਾਲ ਆ ਸਮਾਨ ਸਾਰਾ ਵਿਖਾਈ ਜਾਂਦੇ ਆ, ਬਲੇਡ ਹੈ, ਉਹ ਤਾਰ ਹੈ, ਆਹ ਗੱਟਾ ਹੈ, ਸਕੂਟਰ ਹੈ
ਪਿੰਡ ਕੋਟੂ, ਪਿੰਡ ਕੋਟੂ
ਬਲੇਡ ਇਹਦੇ ਡਿੱਗੀ ਚੋਂ ਮਿਲਿਆ ਜੀ,
ਤੇਰਾ। ਤੇਰੀ ਡਿੱਗੀ 'ਚ ਬਲੇਡ ਕੀ ਕਰਦਾ ਸੀ?
ਕਿਹੜੀ ਮੇਰੀ ਡਿੱਗੀ ਚੋਂ? ਨਹੀਂ, ਕੋਈ ਕਹਿ ਨਹੀਂ ਨਹੀਂ
ਆ ਇਹ ਕਹੀ ਜਾਂਦੇ ਆ, ਉਹ ਬੰਦਾ ਆਪ ਕਹੀ
ਮੈਂ ਫੜਿਆ ਇਹਨੂੰ।
ਗਲਤੀ ਨਹੀਂ।
ਜਾਂਦਾ।
ਨਹੀਂ ਜੀ ਨਹੀਂ, ਕਦੇ ਵੀ ਨਹੀਂ ਹੋ ਸਕਦਾ। ਡਿੱਗੀ ਚ ਨਹੀਂ ਹੈਗਾ ਸੀ,
ਅੱਛਾ, ਇਹ ਝੂਠੇ ਆ ਸਾਰੇ।
ਕਿੱਥੇ ਹੈਗਾ ਸੀ? ਕਿੱਥੇ ਹੈਗਾ ਸੀ?
ਡਿੱਗੀ ਚ ਨਹੀਂ ਹੈਗਾ ਸੀ। ਹਾਂਜੀ ਹਾਂਜੀ।
ਲਾਵਾਂ ਚਿੱਟਾ ਇੱਥੇ ਹੈ।
ਇਹਨੂੰ ਪੁੱਛੋ ਤਨੇਜਾ ਸਾਹਿਬ, ਇਹ ਐਕਟਿਵਾ ਕਿੱਥੋਂ ਲਿਆਂਦੀ ਸੂ?
ਆ ਸਕੂਟਰ ਤੇਰਾ ਹੈ?
ਐਕਟਿਵਾ ਮੇਰੀ ਹੈ ਜੀ।
ਨੰਬਰ ਕਿੱਥੇ ਇਹਦਾ?
ਨੰਬਰ ਨਹੀਂ ਹੈਗਾ ਜੀ, ਮੈਂ ਲਿਆ ਸੀ, ਲਈ ਸੀ ਕਿਸੇ
ਨੰਬਰ ਤੋਂ ਬਿਨਾਂ ਹੀ ਲਈ ਫਿਰਦਾ।
ਕਿੰਨੇ ਦੇ ਕਿੰਨੇ?
ਯਾਰ ਇੱਕ ਮਿੰਟ, ਮੈਨੂੰ ਇੱਕ ਗੱਲ ਦੱਸ, ਤੇਰੇ ਤੇਰਾ ਪਿੰਡ ਕੋਟੂ ਫੰਗੀਆਂ, ਤੂੰ ਇੱਥੇ ਕਿਸੇ ਦੇ ਖੇਤ 'ਚ ਫਿਰਦਾ, ਕੋਲੇ ਕਿੱਥੇ?
ਹਾਂਜੀ ਹਾਂਜੀ। ਨਾਨਕੇ ਨੇ ਮੇਰੇ ਇੱਥੇ ਲੱਗੇ ਆ, ਫੱਤੂ ਵਾਲੇ ਜੀ।
ਫੱਤੂ? ਇਹ ਫੱਤੂ ਵਾਲਾ, ਇਹ ਤਾਂ ਫੱਤੂ ਵਾਲਾ ਨਹੀਂ ਨਾ, ਖੇਤ ਉਧਰ ਰਾਹ ਹੀ ਨਹੀਂ ਜਾਂਦਾ ਫੱਤੂ ਵਾਲੇ ਨੂੰ ਜਿੱਥੇ ਤੂੰ ਸੀਗਾ।
ਨਹੀਂ, ਨਾਲ ਹੀ, ਨਾਲ ਹੀ। ਨਹੀਂ ਨਹੀਂ, ਉਹ ਇਹਦੇ ਨਾਲ ਹੀ ਫੱਤੂ ਵਾਲਾ।
ਉਹ ਯਾਰ ਉਧਰ ਰਾਹ ਜਾਂਦਾ ਕੋਈ ਫੱਤੂ ਵਾਲੇ ਨੂੰ?
ਉਹਦੇ ਡਾਕਟਰ
ਨਹੀਂ ਜਾਂਦਾ ਨਾ। ਗੱਲ ਆ ਕਰ, ਠੀਕ ਹੈ।
ਆਹ ਗੱਲ
ਫੇਰ ਅਗਲੀ ਗੱਲ, ਸਕੂਟਰ ਤੂੰ ਲਈ ਫਿਰਦਾ, ਉਹ ਤੇਰੇ ਕੋਲ ਨੰਬਰ ਨਹੀਂ ਆ, ਤਾਰ ਆ, ਬਲੇਡ ਆ, ਸਾਰਾ ਕੁਝ, ਤੇ ਤੂੰ ਸਾਰਿਆਂ ਨੂੰ ਬੇਵਕੂਫ ਬਣਾਈ ਜਾਂਦਾ।
ਜਨਾਬ। ਨਹੀਂ, ਬੇਵਕੂਫ ਨਹੀਂ।
ਨਾਲੇ ਤੂੰ ਹੱਸ ਕੇ ਕਹੀ ਜਾਂਦਾ ਮੈਂ ਚਿੱਟਾ ਲਾਉਣਾ।
ਬੂਹਾ ਤੋੜਿਆ ਨੇ, ਕੰਧ ਤੋੜ ਕੇ ਬੂਹਾ ਤੋੜਿਆ ਇਹਨੇ।
ਨਹੀਂ, ਹੱਸ ਕੇ ਜੀ ਨਹੀਂ, ਮੇਰੇ ਕੋਲ
ਕਮਾਲ ਹੈ ਯਾਰ, ਹੱਦ ਹੀ ਹੋਈ ਪਈ ਹੈ ਯਾਰ।
ਉੱਥੇ ਵੀ ਬਣਾਓ ਵੀਡੀਓ, ਕੰਧ ਕੰਧ ਵੀ
ਉਲਟਾ ਹੱਸੀ ਜਾਂਦਾ ਵੀ ਮੈਂ।
ਨਹੀਂ, ਅਸੀਂ ਕਾਹਦੇ
ਕਰਨਾ ਕਰੋ, ਗੱਡੀ ਵਾਲਿਆਂ ਨੂੰ ਤਾਂ ਜਾਣ ਦਿਓ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਦੇਖੋ ਬਿਲ
ਆ ਤੁਸੀਂ ਸਾਡੇ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਏਐਸਆਈ ਲਖਵੀਰ ਜੀ ਆਏ ਨੇ, ਸਾਨੂੰ ਡੀਐਸਪੀ ਸਾਹਿਬ ਦਾ ਫੋਨ ਆ, ਉਹਨਾਂ ਨੂੰ ਭੇਜੋ, ਪਰ ਤੁਸੀਂ ਤਸੱਲੀ ਕਰੋ, ਅਸੀਂ ਫਿਰ ਹੀ ਭੇਜਾਂਗੇ।
ਤੇਰੀ ਖਾਤਰ ਜਿੰਨੇ ਜਨਤਾ ਖਰਾਬ ਹੁੰਦੀ ਵੀ ਪਤਾ ਨਹੀਂ।
ਸਾਡੀ ਬੇਨਤੀ ਹੈਗੀ ਹੈ ਸਰਕਾਰ ਮਗਰ।
ਚਲੋ ਤੁਹਾਡੀ ਗੱਲ ਬਿਲਕੁਲ ਬਿਲਕੁਲ ਸੋਲਾਂ ਆਨੇ ਸਹੀ ਹੈ। ਮੈਂ ਆਪ ਕਹਿ ਰਿਹਾ, ਪੱਤਰਕਾਰ ਆ, ਆਪਾਂ ਰੋਜ਼ ਵੇਖਦੇ ਹਾਂ।
ਹਾਂਜੀ ਹਾਂਜੀ
ਇਹ ਤੁਹਾਡੀ ਪ੍ਰੋਬਲਮ ਵੀ ਜੈਨੂਅਨ ਹੈ, ਬੰਦਾ ਵੀ ਜੈਨੂਅਨ ਹੈ। ਇਹਨੂੰ ਇਹਦਾ ਹੁਣ ਆਪਾਂ ਚਲੋ ਲਾਈਵ ਕਰ ਲਿਆ, ਆਪਣੇ ਕੋਲ ਕੈਮਰੇ 'ਚ ਆ ਗਿਆ, ਸਾਰੇ ਦੇ ਬਿਆਨ ਵੀ ਹੋ ਗਏ ਹਨਾ।
ਹਾਂਜੀ।
ਤੇ ਆਪਾਂ ਬਾਈ ਬਣੇ ਜੇ ਮੇਰਾ ਕਹਿ ਮੰਨੋ, ਇਹਨੂੰ ਆਪਾਂ ਸਾਈਡ ਤੇ ਕਰੀਏ, ਟ੍ਰੈਫਿਕ ਜਾਮ ਕਿਉਂਕਿ ਦੂਰ ਦਰਾਡੇ ਤੋਂ ਲੋਕ ਆਉਂਦੇ ਆ।
ਨਹੀਂ ਹਾਂ, ਇਹ ਠੀਕ ਹੈ।
ਅਸੀਂ ਪ੍ਰਸ਼ਾਸਨ ਨੂੰ ਅਸੀਂ ਪ੍ਰਸ਼ਾਸਨ ਆਇਆ, ਲਖਵੀਰ ਸਾਹਿਬ ਨੂੰ ਕਿਹਾ। ਮੇਰੀ ਬੇਨਤੀ ਸੁਣੋ, ਅਸੀਂ ਜਾਣ ਦਿੰਦੇ ਆ।
ਬਾਈ ਜੀ ਕੋਈ ਗੱਲ ਨਹੀਂ, ਪ੍ਰਸ਼ਾਸਨ ਨਾਲ ਵੀ ਆਪਾਂ ਗੱਲ ਕਰ ਲੈਨੇ ਆ, ਕੋਈ ਦਿੱਕਤ ਨਹੀਂ।
ਤੁਸੀਂ ਇੱਕ ਮਿੰਟ, ਇੱਕ ਜਿਹੜੇ ਪ੍ਰਸ਼ਾਸਨ ਆ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਤੁਸੀਂ ਸੈਟਿੰਗ ਕਰੋ, ਇਹਨਾਂ ਨੂੰ ਸਵੇਰੇ ਪੱਕੇ ਭਾਂਡੇ ਪਾਈਏ। ਅਸੀਂ ਤਾਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ, ਇਹੋ ਜਿਹੇ ਬੰਦੇ ਨੂੰ ਪੱਕੇ ਭਾਂਡੇ ਪਾਓ।
ਦੇਖੋ ਤੁਸੀਂ ਕੰਪਲੇਂਟ, ਤੁਸੀਂ ਰਿਟਨ ਕੰਪਲੇਂਟ ਦੇਣੀ ਹੈ।
ਹਾਂਜੀ ਹਾਂਜੀ।
ਜੇ ਤੁਸੀਂ ਰਿਟਨ ਕੰਪਲੇਂਟ ਦਿਓਗੇ ਤਾਂ ਪ੍ਰਸ਼ਾਸਨ ਕਾਰਵਾਈ ਵੀ ਕਰੇਗਾ, ਕਿਉਂਕਿ ਬਹੁਤੇ ਕੇਸਾਂ 'ਚ ਇਹ ਹੁੰਦਾ ਰਿਟਨ ਕੰਪਲੇਂਟ ਕੋਈ ਬੰਦਾ ਦਿੰਦਾ ਨਹੀਂਗਾ ਹਨਾ, ਅਗਲਾ ਕਹਿੰਦਾ ਮੈਂ ਨਹੀਂ ਅੱਗੇ ਆਉਂਦਾ, ਫੇਰ ਇਹੋ ਜਿਹੇ ਬੰਦੇ ਜਿਹੜੇ ਆ ਉਹ ਨਿਕਲ ਜਾਂਦੇ ਆ।
ਮੌਕੇ ਤੇ ਜਦੋਂ ਫੜੇ ਤਨੇਜਾ ਸਾਹਿਬ, ਅਸੀਂ ਸਵੇਰੇ ਰਿਟਰਨ ਕੋਲ ਸਾਰਾ ਕੁਝ ਦੇ ਦਾਂਗੇ, ਹੁਣ ਮੌਕੇ ਤੇ ਫੜਿਆ, ਇੱਕ ਮਿੰਟ, ਹੁਣ ਤਾਂ ਮੌਕੇ ਤੇ ਇਹਨੂੰ ਕਰੀਏ। ਉਲਟਾ ਏਐਸਆਈ ਆ ਕੇ ਸਾਡੇ ਤੇ ਪ੍ਰੈਸ਼ਰ ਪਾ ਰਹੇ ਨੇ, ਦੱਸੋ ਕੀ ਮਤਲਬ?
ਨਹੀਂ ਚਲੋ ਉਹ ਮੈਂ ਗੱਲ ਕਰ ਲੈਣਾ ਉਹਨਾਂ ਨਾਲ ਜਿੱਥੇ ਹੈਗੇ ਨੇ, ਆਪਾਂ ਕਰ ਲੈਂਦੇ ਆ, ਗੱਲ ਕਰ ਲੈਂਦੇ ਹਾਂ।
ਉਹ ਤੁਸੀਂ ਇੱਥੇ ਮੰਗਾਓ, ਸਾਰਿਆਂ ਦੇ ਵਿੱਚ ਮੰਗਾਓ, ਇੱਥੇ ਨਹੀਂ।
ਬਾਈ ਹੁਣਾਂ ਦੀ ਗੱਲ ਸਹੀ ਆ, ਜਿਹੜੇ ਜਿਨ੍ਹਾਂ ਨੇ ਕਿਸੇ ਨੇ ਗੁਜਰਾਤ ਜਾਣਾ, ਕਿਸੇ ਨੇ ਕਿੱਥੇ ਜਾਣਾ ਹਨਾ।
ਕੋਈ ਗੱਲ ਨਹੀਂ, ਸਾਨੂੰ ਕਿਸੇ ਨਾਲ
ਨਹੀਂ ਬਾਈ ਕੋਈ ਨਹੀਂ, ਇਹ ਵੀ ਇਹ ਵੀ ਕਰਦੇ, ਬੁਲਾਓ ਤੁਸੀਂ, ਬੁਲਾਓ, ਮਾੜੇ ਵਾਏ ਮਾਰੋ।
ਸਾਨੂੰ ਕਿਸੇ ਸਾਨੂੰ ਨਾ ਮੇਰਾ ਮਤਲਬ
ਬਸ ਸਾਡੀ ਬੇਨਤੀ ਹੈ ਕਿ ਸਰਕਾਰ ਮਾਨੇ ਵੀ ਇਹ ਬਸ ਨਾ ਚੋਰੀਆਂ ਖਤਮ ਹੋਣ ਬਸ ਹੀ
ਆ ਬਸ ਚੋਰੀਆਂ ਖਤਮ ਹੋਣ।
ਨਹੀਂ ਠੀਕ ਹੈ ਤੁਹਾਡੀ ਤੁਹਾਡੀ ਗੱਲ।
ਇੱਥੇ ਕਿਸੇ ਨਜਾਇਜ਼ ਬੰਦਿਆਂ ਦਾ ਨਾਂ ਪੈ ਜਾਂਦਾ, ਅਸੀਂ ਉਹ ਪਰੇਸ਼ਾਨ ਹੋ ਜਾਂਦੇ ਨੇ, ਦੱਸੋ ਕੀ ਕਰੀਏ?
ਹਾਂ
ਹੁਣੇ ਤੇ ਵੱਡੇ ਪਿੰਡ ਵਾਲੇ ਕਟੀਵਨ ਕਿੱਥੋਂ
ਇਹਨਾਂ ਨਾਲ ਕੋਈ
ਹਾਂ,
ਕੋਟੀਏ ਫੋਟੋ ਫੰਗੀਆਂ ਜੋ ਆਵਰ ਦਾ ਇਹ ਗੱਲ ਥੋੜਾ ਕੇ
ਆਹ ਤੇ ਕਿਸੇ ਹੋਰ ਕਿਸੇ ਦਾ ਨਾਂ ਲੈ ਲੈਣਾ।
ਨਹੀਂ ਇਹ ਕਹਿੰਦਾ ਇਹ ਕਹਿੰਦਾ ਮੇਰੇ ਨਾਨਕੇ ਇੱਧਰਲੇ ਪਾਸੇ, ਇੱਧਰ ਰਾਹ ਜਾਂਦਾ ਕੋਈ ਫੱਤੂ ਵਾਲੇ ਨੂੰ?
ਬਸ ਬੇਨਤੀ ਸਾਡੀ ਹੈਗੀ ਸਰਕਾਰ ਬਾਰੇ ਬਸ ਇਹ ਸਰਕਾਰ ਬਣਾਈ ਬੜੀ ਵਧੀਆ, ਪਰ ਚਮਠਾਓ ਨੇ ਨੇ
ਨਾ ਪਿੰਡ ਦੇ ਵਿਚਾਰੇ ਭਾਵੇਂ ਅਮਲੀ ਨੇ ਤੇ ਉਹਨਾਂ ਨੂੰ ਕਟੀਨਾ ਸੀ ਨਹੀਂ ਜਾਏ।
ਆ ਫੜਾ ਪੰਮਿਆ, ਆ ਫੜੇ ਲਾ।
ਥਾ ਨਹੀਂ ਉਹ ਬੁਲਾਣੇ ਕਿੱਥੇ ਗਏ ਨੇ? ਮੁਲਾਜ਼ਮ। ਸਤਿ ਸ਼੍ਰੀ ਅਕਾਲ ਬਾਈ ਜੀ। ਇੱਕ ਮਿੰਟ ਚੁੱਪ ਚੁੱਪ ਕਰੋਗੇ, ਚੁੱਪ ਕਰੋਗੇ, ਚੁੱਪ।
ਬੜਾ ਹੋ ਜਾਮ ਹੋਇਆ ਫਿਰ।
ਚੁੱਪ ਕਰ ਜਾ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ? ਕੀ ਮਸਲਾ ਹੋਇਆ ਸਰ?
ਸਰ, ਸਾਨੂੰ ਇਹਦੇ ਬਾਰੇ ਨਹੀਂ ਪਤਾ, ਅਸੀਂ ਤਾਂ ਫਾਜ਼ਿਲਕਾ ਤੋਂ ਫਿਰੋਜ਼ਪੁਰ ਜਾ ਰਹੇ ਹਾਂ।
ਅੱਛਾ ਤੁਸੀਂ ਰਸਤੇ ਚੋਂ, okay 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 okay, ਮੈਂ ਕਿਹਾ ਸ਼ਾਇਦ ਡਿਊਟੀ ਅਫਸਰ ਹੋ ਤੁਸੀਂ। ਅੱਛਾ ਅੱਛਾ ਅੱਛਾ, ਠੀਕ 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 ਠੀਕ। ਕਰੋ ਸਨਮਾਨ ਤੈਨੂੰ ਤੇ ਇੱਥੇ ਸਾਈਡ ਤੇ ਖੜਾ ਕਰ ਲਓ, ਇਹ ਨਾ ਹੋਵੇ ਮੁੜ ਕੇ ਤੁਸੀਂ ਲੱਭਦੇ ਫਿਰੋ, ਇਹ ਲੱਭੇ ਨਾ।
ਚੰਗੀ ਤਰ੍ਹਾਂ ਚੰਗੀ ਤਰ੍ਹਾਂ ਬਣਾਓ, ਚੰਗੀ ਤਰ੍ਹਾਂ ਬਣਾਓ
ਵੀਡੀਓ ਬਣ ਗਈ ਬਾਈ ਜੀ, ਕੋਈ ਨਹੀਂ, ਇਹਨੂੰ ਸਾਈਡ ਤੇ ਖੜਾ ਕਰੋ,
ਤੁਸੀਂ, ਉਹਦੀ ਬਣਾਓ।
ਸਾਈਡ ਤੇ ਖੜਾ ਕਰੋ ਇਹਨੂੰ।
ਆ ਦੂਜੇ ਨੇ ਨੂੰ ਲੰਘਣ ਦੋ, ਦੂਜੇ ਨੂੰ ਜਾਵਣ ਦੋ ਗੱਡੀ ਵਾਲੇ ਨੂੰ।
ਮਲਵਾ।
ਇਹ ਲਮੋਚੜ ਤੇ ਘਣੇ ਨਹੀਂ ਆਏ ਕਟੀਵਾ ਨਾ, ਮੈਂ ਤੁਹਾਨੂੰ ਦੱਸਾਂ ਸਵੇਰੇ।
ਬੰਦੇ ਬਾਹਰ ਚੋਰੀ ਕੀਤੀ ਜਾਂਦੇ ਨੇ।
ਹਾਂ, ਗੋਲੀ ਖਾਣ ਵਾਲੇ ਕਟੀਨਾ।
ਨਹੀਂ ਫਿਰ ਗਲਤ ਹੋ ਜਾਂਦਾ ਨਾ, ਨਜਾਇਜ਼ ਬੰਦੇ ਐਵੇਂ ਇੱਕ ਦੂਜੇ ਦਾ ਨਾਂ ਪੈ ਜਾਂਦਾ। ਕਿੱਥੇ ਗਏ ਨੇ?
ਕੋਈ ਨਹੀਂ, ਲੈ ਲੈਣੇ ਬਿਆਨ। ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਇਸ ਵੇਲੇ ਦਿਖਾ ਰਿਹਾ ਲਮੋਚੜ ਪਿੰਡ ਦੀਆਂ, ਜਿੱਥੇ ਰੋਡ ਜਿਹੜਾ ਹੈਗਾ ਪਿੰਡ ਵਾਸੀਆਂ ਦੇ ਵੱਲੋਂ ਜਾਮ ਕਰ ਦਿੱਤਾ ਗਿਆ ਔਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਦੇ ਚੱਲਦਿਆਂ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਹੈਗੀਆਂ ਉਹ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਟ੍ਰੈਫਿਕ ਦੀਆਂ, ਦੂਰ ਦੂਰ ਤੱਕ ਕਈ ਕਿਲੋਮੀਟਰ ਤੱਕ ਜਿਹੜਾ ਹੈਗਾ ਟ੍ਰੈਫਿਕ ਜਿਹੜਾ ਹੈਗਾ ਉਹ ਪ੍ਰਭਾਵਿਤ ਹੋਇਆ। ਜੀ ਸਰ, ਇਹ ਵਾਕਈ ਮਸਲਾ ਹੈਗਾ ਤੁਹਾਡੇ ਪਿੰਡ 'ਚ ਚੋਰੀਆਂ ਦਾ?
ਜੀ ਜੀ ਸਰ, ਦਿਲ ਬਹੁਤ ਔਖੇ ਜੀ।
ਔਖੇ ਹੋ?
ਇੱਕ ਤਾਂ ਗਾਈਆਂ ਨੇ ਪਰੇਸ਼ਾਨ ਕਰ ਰੱਖਿਆ, ਇੱਕ ਚੋਰਾਂ ਨੇ ਪਰੇਸ਼ਾਨ ਕਰ ਰੱਖਿਆ।
ਹੂੰ
ਇਹ ਨਸ਼ੇੜੀਆਂ ਨੇ ਤਾਂ ਸਾਨੂੰ ਖਾ ਲਿਆ ਜੀ।
ਹੂੰ ਬਿਲਕੁਲ। ਤਾਂ
ਜਾਂ ਤਾਂ ਅਸੀਂ ਘਰ ਸੋਈਏ ਜਾਂ ਅਸੀਂ ਬਾਹਰ ਖੇਤਾਂ 'ਚ ਸੌਂ ਜਾਈਏ। ਜੇ ਖੇਤ ਜਾਂਦੇ ਤਾਂ ਘਰੋਂ ਲੁੱਟੇ ਜਾਂਦੇ ਆ, ਜੇ ਘਰੇ ਆਉਣੇ ਤਾਂ ਬਾਹਰ ਲੁੱਟੇ ਜਾਂਦੇ ਆ।
ਜੀ ਜੀ ਬਿਲਕੁਲ ਬਿਲਕੁਲ।
ਬਹੁਤ ਪਰੇਸ਼ਾਨ ਆ ਸਰ।
ਤਾਂ ਬਿਲਕੁਲ ਟ੍ਰੈਫਿਕ ਜਿਹੜਾ ਹੈਗਾ ਉਹ ਹੁਣ ਫਿਲਹਾਲ ਜਿਹੜਾ ਹੈਗਾ ਜੀ ਮੈਂ ਕਰਕੇ ਜਾਵਾਂਗੇ ਆਪਾਂ, ਜੇ ਆਪਾਂ ਹੁਣ ਕਰਕੇ ਕਰ ਰਹੇ ਹਾਂ ਤੇ ਉਹ ਵੀ ਕਰਾਂਗੇ। ਤਾਂ ਬਿਲਕੁਲ ਟ੍ਰੈਫਿਕ ਜਿਹੜਾ ਹੈਗਾ ਉਹ ਉਹ ਆਪਣੇ ਆਪ ਚੱਲਿਆ। ਆਪਾਂ ਗੱਲ ਵੀ ਕਰ ਲੈਂਦੇ ਆ,
ਆ ਕਰੋ ਇਹਨਾਂ ਨਾਲ ਗੱਲ।
ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲ ਕਰ ਲੈਂਦੇ ਆ। ਜੀ ਜੀ ਭਾਜੀ, ਭਾਜੀ ਕੀ ਮਸਲਾ ਹੋਇਆ ਇਹ? ਹਾਂਜੀ ਹਾਂਜੀ, ਹੁਕਮ ਕਰੋ, ਕੋਈ ਗੱਲ ਨਹੀਂ ਆਪਾਂ ਤੁਹਾਨੂੰ।
ਇਹਨਾਂ ਬੰਦਾ ਫੜਿਆ ਸੀ ਇਹਨੇ ਸਾਡਾ ਚੋਰ।
ਹਾਂਜੀ,
ਮੈਂ ਕੋ ਚੋਰ ਹੈ ਤੇ
ਤੇ ਇੰਨੀ ਕੁ ਗੱਲ ਪਿੱਛੇ ਆ ਰੋਡ ਜਾਮ ਹੋ ਗਿਆ, ਐਡਾ ਧਰਨਾ ਲੱਗ ਗਿਆ, ਲੋਕੀ ਕਿੱਡੇ ਖੱਜਲ ਹੋਣ ਲੱਗੇ ਆ, ਪਿੰਡ ਵਾਲੇ ਵੀ ਖੱਜਲ ਹੋਣ ਲੱਗੇ ਆ।
ਸਾਡਾ ਬੰਦਾ ਵਿੱਚ ਗੱਡੀ ਤੇ ਬਿਠਾਇਆ, ਗੱਡੀ ਦੇ ਵਿੱਚੋਂ ਕੱਢ ਕੇ ਲੈ ਗਏ।
ਨਹੀਂ ਨਹੀਂ, ਬੰਦਾ ਕਿ ਚੋਰ ਕਿੱਥੇ ਆ ਬਾਈ? ਚਲੋ ਛੱਡੋ ਯਾਰ, ਹੁਣ ਕਾਰਵਾਈ ਕਰਦੇ, ਕਾਰਵਾਈ ਦਾ ਮਤਲਬ ਆਪਾਂ ਨੂੰ ਕੀ ਮਤਲਬ ਆ? ਬੰਦਾ ਲਿਆਓ, ਕਿੱਥੇ ਆ?
ਅਸੀਂ ਉਹਨੂੰ ਪੱਕੇ ਪੱਕੇ ਪਾਣਾ ਗੱਲ।
ਇੱਧਰ ਲਿਆਓ ਇਹਨੂੰ। ਸਰ, ਇਹ ਤੁਹਾਨੂੰ ਰਿਟਰਨ ਚ ਕੰਪਲੇਂਟ ਦੇਣਗੇ, ਇਹਨੂੰ ਇਹਨੂੰ ਕਾਬੂ ਕਰੋ ਜੀ, ਇਹ ਠੱਲ ਪਾਓ।
ਹਾਂਜੀ ਹਾਂਜੀ, ਇਹਦੀ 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 ਬਣ ਕੇ ਅੱਛੀ ਕਾਰਵਾਈ ਕਰ ਦੇਣ।
ਹਾਂ ਬਸ, ਇਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਜਿਹੜਾ ਹੈਗਾ ਵਿਵਾਦ ਨਹੀਂ ਵਧਣੇ ਚਾਹੀਦੇ। ਇਹਨੂੰ ਕਾਬੂ ਕਰੋ ਜੀ, ਇਹਨੂੰ ਲਿਜਾਓ ਥਾਣੇ।
ਆਪਣੇ ਦੂਜਾ
ਚਲੋ ਕੋਈ ਨਹੀਂ, ਕੋਈ ਗੱਲ।
ਉਹ ਕਿੱਥੇ ਹੈਗਾ ਬੰਦਾ?
ਇਹ ਬਾਈ ਜੀ ਤੁਸੀਂ ਸਰਪੰਚ ਸਾਹਿਬ ਕਿੱਥੇ ਨੇ? ਸਰਪੰਚ ਸਾਹਿਬ ਕਿੱਥੇ ਨੇ?
ਇੱਕ ਮਿੰਟ, ਸਾਰੇ ਸਰਪੰਚ ਹੀ ਨੇ ਯਾਰ, ਤੂੰ ਕੋਈ ਗੱਲ ਨਹੀਂ,
ਨਹੀਂ ਨਹੀਂ, ਮੈਂ ਇਹ ਗੱਲ ਕਰਦਾ ਵੀ ਸਵੇਰੇ ਇੱਕ ਰਿਟਰਨ ਕੰਪਲੇਂਟ ਇਹਨਾਂ ਨੂੰ ਜ਼ਰੂਰ ਦੇਣੀ ਪੁਲਿਸ ਨੂੰ।
ਕੋਈ ਨਹੀਂ, ਅਸੀਂ ਦੇ ਆਵਾਂਗੇ ਸਾਰੇ ਦੇ ਆਵਾਂਗੇ,
ਹਾਂ, ਰਿਟਰਨ ਕੰਪਲੇਂਟ ਦਿੱਤੇ ਹੀ ਕਾਰਵਾਈ ਹੋਣੀ ਹੈ ਨਾ ਜੀ।
ਕੋਈ ਗੱਲ ਨਹੀਂ, ਦੇ ਆਵਾਂਗੇ, ਕੋਈ ਗੱਲ ਨਹੀਂ।
ਜੀ, ਇਹ ਘੁਬਾਇਆ ਚੌਂਕੀ ਲਿਜਾਣਾ ਜੀ,
ਆਹ ਸਾਡੇ ਇਹ ਸਾਡੇ ਮੁਖਤਿਆਰ ਸਿੰਘ ਸਰਪੰਚ ਨੇ,
ਸਦਰ ਸਦਰ ਲਿਜਾਣਾ ਸਦਰ।
ਆ ਸਾਡੇ ਮੁਖਤਿਆਰ ਸਿੰਘ ਸਰਪੰਚ ਨੇ,
ਮੁਖਤਿਆਰ ਜੀ, ਮੁਖਤਿਆਰ ਜੀ, ਜੇ ਤੁਸੀਂ ਵਾਕਈ ਚੋਰੀਆਂ ਤੋਂ ਪਰੇਸ਼ਾਨ ਹੋ, ਅੱਜ ਤਾਂ ਵੇਖੋ ਕਿੰਨੀ ਪਬਲਿਕ ਵੀ ਪਰੇਸ਼ਾਨ ਹੋ ਗਈ, ਤੇ ਇੱਕ ਕੰਪਲੇਂਟ ਸਵੇਰੇ ਰਿਟਰਨ ਵਿੱਚ ਜ਼ਰੂਰ ਦਿਓ
ਅਸੀਂ ਆਪ ਦੇ ਕੇ ਆਵਾਂਗੇ ਤਲੇਜਾ ਸਾਹਿਬ, ਕੋਈ ਗੱਲ ਨਹੀਂ।
ਬਸ।
ਅਸੀਂ ਆਪ ਮੁਖਤਿਆਰ ਸਿੰਘ ਤੇ ਮੈਂ, ਅਸੀਂ ਆਪ, ਮੈਂ ਸੁਖਵਿੰਦਰ ਸਿੰਘ ਟੋੜਾ, ਪੰਜਾਬ ਕਿਸਾਨ ਸਭਾ ਵਾਈਸ ਪ੍ਰਧਾਨ ਪੰਜਾਬ ਦਾ, ਅਸੀਂ ਆਪ ਦੇ ਕੇ, ਅਸੀਂ ਬੜੇ ਪਰੇਸ਼ਾਨ ਆ ਜੀ ਤਲੇਜਾ ਸਾਹਿਬ, ਅਸੀਂ ਬੜੇ, ਸਾਡੀ ਅਸੀਂ ਤਾਂ ਰਾਤ ਡਿੰਗੂ ਲਾ ਕੇ ਸਵੇਰੇ ਪਾਣੀ ਲਾਣਾ, ਫਿਰ ਆ ਸਾਰੇ ਆ ਮੌਜੇ ਤੇ ਸਰਪੰਚ ਸਾਹਿਬ ਆਏ ਨੇ, ਆ ਬੜੇ ਆ ਪੁੱਛੋ ਆ ਸਰਪੰਚ ਸਾਹਿਬ ਦੀ, ਮੈਂ ਕਹਿੰਦਾ ਜੀ ਇੰਨੇ ਪਰੇਸ਼ਾਨ।
ਹਾਂਜੀ, ਅੱਛਾ।
ਜੀ। ਕੱਲ ਪਰਸੋਂ ਸਾਡੇ ਪੰਦਰਾਂ ਮੋਟਰਾਂ ਦੀਆਂ ਕੇਬਲਾਂ ਜਿਹੜੀਆਂ ਪਰਸੋਂ ਲੱਥੀਆਂ ਹੋਈਆਂ।
ਹੂੰ
ਬਹੁਤ ਪਰੇਸ਼ਾਨ ਹੈ ਜੀ ਸਾਰੇ ਲੋਕ।
ਤਾਂ ਬਿਲਕੁਲ ਤੁਹਾਡੇ ਆਪਣੇ ਚੈਨਲ JALALABAD ONLINE ਦੇ ਨਾਲ ਇੰਨਾ ਲੋਕ ਪਿਆਰ ਕਰਦੇ ਆ ਕਿ ਇੱਕ ਨਿੱਕੀ ਜਿਹੀ ਰਿਕੁਐਸਟ ਕੀਤੀ ਤਾਂ ਪਿੰਡ ਵਾਸੀਆਂ ਨੇ ਉਸੇ ਵੇਲੇ ਹਾਈਵੇ ਤੇ ਲੱਗਾ ਇਹ ਧਰਨਾ ਜਿਹੜਾ ਉਹ ਚੁੱਕ ਲਿਆ ਔਰ ਟ੍ਰੈਫਿਕ ਜਿਹੜਾ ਹੈਗਾ ਉਹ ਬਹਾਲ ਕਰ ਦਿੱਤਾ। ਦੱਸ ਦਈਏ ਕਿ ਇਹੀ ਹੈ ਪਿਆਰ ਹੈ ਪਿੰਡ ਵਾਸੀਆਂ ਦੇ ਨਾਲ, ਇਹ ਲੋਕਾਂ ਦੇ ਨਾਲ ਪਿਆਰ ਹੈ ਜਿਹੜਾ ਸਾਡੀ ਗੱਲ ਨੂੰ ਮੰਨਦੇ ਹੈ। ਇੱਕ ਰਿਕੁਐਸਟ ਕੀਤੀ ਛੋਟੀ ਜੀ ਤਾਂ ਉਸੇ ਵੇਲੇ ਜਿਹੜਾ ਹੈਗਾ ਧਰਨਾ ਚੱਕ ਦਿੱਤਾ ਗਿਆ, ਖੋਲ ਦਿੱਤਾ ਗਿਆ। ਬਹੁਤ ਵਧੀਆ ਆ ਪਿੰਡ ਵਾਸੀ ਜਿਹੜੇ ਹੈ ਬਹੁਤ ਇੱਜ਼ਤ ਮਾਣ ਕਰਦੇ ਆ, ਤਾਂ ਇਹੀ ਪਿਆਰ ਹੁੰਦਾ ਜਿਹੜਾ ਦੇਖਣ ਨੂੰ ਮਿਲਦਾ ਹੈ। ਰੋਡ ਤੇ ਕਾਫੀ ਲੋਕ ਪਰੇਸ਼ਾਨ ਹੋ ਰਹੇ ਸੀ, ਪਿੰਡ ਵਾਲੇ ਤਾਂ ਪਰੇਸ਼ਾਨ ਹੈਗੇ ਹੀ ਹੈ ਕਿਉਂਕਿ ਟ੍ਰੈਫਿਕ ਦੀ ਬੜੀ ਜਿਹੜਾ ਕੀ ਹੈ ਚੋਰੀਆਂ ਤੋਂ ਬਹੁਤ ਪਰੇਸ਼ਾਨ ਹੈਗੇ ਆ। ਤਾਂ ਪਿੰਡ ਵਾਸੀ ਜਿੱਥੇ ਪਰੇਸ਼ਾਨ ਸੀ ਉੱਥੇ ਹੀ ਟ੍ਰੈਫਿਕ ਜਿਹੜਾ ਧਰਨੇ ਕਾਰਨ ਲੋਕ ਵੀ ਕਤਾਰਾਂ ਦੇ ਵਿੱਚ ਖੜੇ ਸੀ, ਕਾਫੀ ਪਰੇਸ਼ਾਨੀ ਸੀ। ਤਾਂ ਇੱਕ ਰਿਕੁਐਸਟ ਕੀਤੀ ਤਾਂ ਪਿੰਡ ਵਾਸੀਆਂ ਨੇ ਉਹ ਰਿਕੁਐਸਟ ਜਿਹੜੀ ਹੈ ਮੰਨ ਲਈ, ਤਾਂ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ। ਤੁਸੀਂ ਜੀ
ਸਾਡਾ ਕਿਸੇ ਨਾਲ ਕੋਈ ਰੰਜ ਨਹੀਂ ਰੇਸਾ ਨਹੀਂ, ਅਸੀਂ ਰੋਡ ਜਾਮ ਕਰਨਾ ਸਾਡਾ ਕੋਈ ਮਕਸਦ ਨਹੀਂ ਹੈਗਾ। ਆ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਸੀ।
ਜੀ
ਸਾਡੇ ਐਸਆਈ ਲਖਵੀਰ ਸਿੰਘ ਜੀ ਆਏ ਨੇ, ਉਹ ਸਾਡੇ ਤੇ ਪ੍ਰੈਸ਼ਰ ਪਾ ਰਹੇ ਸੀ ਵੀ ਤੁਸੀਂ ਉਹ ਕੀਤਾ, ਮਸਲਾ ਹੱਲ ਹੋ ਗਿਆ।
ਨਹੀਂ ਚਲੋ ਹੁਣ ਮਸਲਾ ਹੱਲ ਹੋ ਗਿਆ ਜੀ।
ਮੌਕਾ ਮੌਕੇ ਵੇਖੇ ਤੇ ਵੇਖਿਆ ਜਾਵੇ, ਮੌਕਾ ਵੇਖਿਆ ਜਾਵੇ। ਅਸੀਂ ਸਵੇਰੇ ਐਪਲੀਕੇਸ਼ਨ ਜੋ ਵੀ ਕਹਿਣਗੇ ਲਾ ਕੇ ਇਸ ਬੰਦੇ ਨੂੰ ਅਸੀਂ ਸਾਡੀਆਂ ਬੜੀਆਂ ਆਸੇ-ਪਾਸੇ ਮੌਜਾ ਹੋ ਗਿਆ, ਟਰਿਆ ਹੋ ਗਿਆ, ਸਾਡਾ ਕਬਾਇਆ ਹੋ ਗਿਆ, ਲਮੋਚੜ ਹੋ ਗਿਆ, ਸਕੇਰਾ ਹੋ ਗਿਆ, ਫੱਤੂ ਵਾਲਾ, ਸਾਡੇ ਬੜੀਆਂ ਚੋਰੀਆਂ ਹੋਈਆਂ ਨੇ। ਅਸੀਂ ਬੜੇ ਪਰੇਸ਼ਾਨ ਆ ਜੀ, ਸਾਡਾ ਹੱਲ ਕਰਾਇਆ ਜਾਵੇ।
ਹੂੰ
ਇਹਨੂੰ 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 ਪੂਰੇ ਦੇ ਪੂਰੇ ਇਹਦੇ ਨਾਲ ਪੁੱਛ ਗਿੱਛ ਕਰਕੇ ਜੋ ਵੀ ਬੰਦੇ ਨੇ ਇਹਦੇ ਨਾਲ ਨਾ ਉਹਨਾਂ ਨੂੰ ਪੱਕੇ ਸਿਸਟਮ ਨਾਲ ਪੂਰੇ ਪੂਰਾ ਨਾ ਪੂਰਾ ਕਰਕੇ ਇਹਨਾਂ ਨੂੰ ਸੈਟਿੰਗ ਕਰਕੇ ਪੱਕੇ ਭਾਂਡੇ ਪਾਇਆ ਜਾਵੇ।
ਜੀ ਬਿਲਕੁਲ।
ਸਾਡੀ ਇਹ
ਤਾਂ ਪੁਲਿਸ ਦੇ ਵੱਲੋਂ ਇਸ ਚੋਰ ਨੂੰ ਜਿਹੜਾ ਹੈਗਾ ਉਹ ਕਾਬੂ ਕਰ ਲਿੱਤਾ ਗਿਆ ਔਰ ਰੋਡ ਜਿਹੜਾ ਖੋਲ ਦਿੱਤਾ ਗਿਆ। ਪਿੰਡ ਵਾਸੀਆਂ ਦੇ ਵੱਲੋਂ ਧਰਨਾ ਜਿਹੜਾ ਹੈਗਾ ਉਹ ਚੱਕ ਦਿੱਤਾ ਗਿਆ ਔਰ ਇਸ ਚੋਰ ਨੂੰ ਪੁਲਿਸ ਆਪਣੇ ਨਾਲ ਲੈ ਜਾ ਰਹੀ ਹੈ।
ਮੋਟਰ ਤੇ ਵੀ ਲੈ ਚੱਲੋ।
ਤਾਂ ਦੱਸ ਨਹੀਂ ਨਹੀਂ ਲੋੜ ਹੀ ਨਹੀਂ, ਉਹ ਸਵੇਰੇ ਆਪੇ ਮੌਕਾ ਵੇਖਣਗੇ। ਫਿਲਹਾਲ ਇਹ ਮਸਲਾ ਜਿਹੜਾ ਹੈਗਾ ਉਹ ਸੁਲਝ ਗਿਆ ਔਰ ਰੋਡ ਜਿਹੜਾ ਟ੍ਰੈਫਿਕ ਜਿਹੜਾ ਜਾਮ ਸੀਗਾ ਉਹ ਖੁੱਲ ਗਿਆ। ਤਾਂ ਚੋਰਾਂ ਤੋਂ ਵਾਕਿਆ ਹੀ ਲੋਕ ਪਰੇਸ਼ਾਨ ਨੇ ਪਿੰਡਾਂ ਦੇ ਵਿੱਚ, ਕਿਉਂਕਿ ਇੱਕ ਦੂਜੇ ਦਾ ਨਾਮ ਲੱਗ ਜਾਂਦਾ, ਸ਼ੱਕ ਹੋ ਜਾਂਦਾ ਇੱਕ ਦੂਜੇ ਤੇ, ਕਿਸੇ ਨੇ ਚੋਰੀ ਨਾ ਕੀਤੀ ਹੋਵੇ, ਕਿਸੇ ਨੇ ਚੋਰੀ ਨਾ ਕੀਤੀ।
ਚੋਰੀਆਂ ਕੋਈ ਕਰ ਜਾਂਦਾ ਜੀ।
ਹਾਂ
ਆਸੇ ਪਾਸੇ ਪਿੰਡਾਂ ਵਾਲੇ ਨਾਂ ਜਿਹੜੇ ਸਾਡੇ ਪਿੰਡ 'ਚ ਮਾੜੇ ਮੋਟੇ ਉਨੀ ਕੀ ਕਰਦੇ ਨੇ, ਨਸ਼ਈ ਬੰਦੇ, ਅਸੀਂ ਉਹਨਾਂ ਦਾ ਨਾਂ ਪਾ ਦਿੰਦੇ ਆ, ਉਹ ਵਿਚਾਰੇ ਵੈਸੇ ਹੀ ਰਗੜੇ ਜਾਂਦੇ ਨੇ। ਤੇ ਚੋਰੀਆਂ ਪਾਸੇ ਆਸੇ ਪਿੰਡਾਂ ਵਾਲੇ ਕਰ ਅਸੀਂ ਬੜੇ ਪਰੇਸ਼ਾਨ ਆ।
ਹਾਂ ਹੂੰ
ਸਾਡੀ ਪੁਲਿਸ ਪ੍ਰਸ਼ਾਸਨ ਅੱਗੇ, ਸਾਡੀ ਪੰਜਾਬ ਦੇ ਮੁੱਖ ਮੰਤਰੀ ਸੀਐਮ ਸਾਹਿਬ ਮੁੱਖ ਭਗਵੰਤ ਸਿੰਘ ਮਾਨ ਜੀ ਅੱਗੇ ਬੇਨਤੀ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਸੈਟਿੰਗ ਕੀਤੀ ਜਾਵੇ। ਅਸੀਂ ਬੜੇ ਪਰੇਸ਼ਾਨ ਆ, ਸਾਡੇ ਨੂੰ ਨਿਆਂ ਚਾਹੀਦਾ ਹੈ, ਬਹੁਤ ਦੁਖੀ ਆ।
ਜੀ ਬਿਲਕੁਲ ਬਿਲਕੁਲ। ਤਾਂ ਬਿਲਕੁਲ ਜਿਹੜਾ ਹੈਗਾ ਹੁਣ ਰੋਡ ਖੋਲ ਦਿੱਤਾ ਗਿਆ। ਪਿੰਡ ਵਾਸੀਆਂ ਦੀ ਗੱਲ ਜਿਹੜੀ ਆ ਉਹ ਮੰਨ ਲਈ ਗਈ ਹੈ। ਪੁਲਿਸ ਨੇ ਚੋਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਔਰ ਹੁਣ ਰੋਡ ਜਿਹੜਾ ਹੈਗਾ ਉਹ ਟ੍ਰੈਫਿਕ ਜਿਹੜਾ ਹੈਗਾ ਸੁਚਾਰੂ ਤਰੀਕੇ ਦੇ ਨਾਲ ਇਸ ਟਾਈਮ ਚੱਲ ਰਿਹਾ।
ਤਾਂ ਇਹੀ ਪਿਆਰ ਹੁੰਦਾ ਹੈ ਔਰ ਇਹੀ ਇਹੀ ਪਿਆਰ ਹੁੰਦਾ, ਇਹੀ ਇੱਜ਼ਤ ਹੁੰਦੀ ਹੈ ਜਿਹੜੀ ਬੰਦਾ ਕਮਾਉਂਦਾ ਹੈ ਔਰ ਜਿਸ ਦੇ ਚੱਲਦਿਆਂ ਲੋਕ ਵਿਸ਼ਵਾਸ ਕਰਦੇ ਹੈ। ਤਾਂ ਇੱਕ ਵਾਰੀ ਕਿਹਾ ਤਾਂ ਉਸੇ ਵੇਲੇ ਹੀ ਪਿੰਡ ਵਾਸੀਆਂ ਨੇ ਗੱਲ ਮੰਨ ਲਈ ਔਰ ਜੋ ਰਾਹਗੀਰ ਪਰੇਸ਼ਾਨ ਹੋ ਰਹੇ ਸੀ, ਉਹ ਵੀ ਇਸ ਸਮੇਂ ਆਪਣੀ ਮੰਜ਼ਿਲ ਵੱਲ ਨੂੰ ਵਧਣਾ ਸ਼ੁਰੂ ਹੋ ਗਏ ਹੈ ਔਰ ਪਿੰਡ ਵਾਸੀਆਂ ਦੀ ਸਮੱਸਿਆ ਜਿਹੜੀ ਸੀ, ਉਹ ਵੀ ਹੱਲ ਹੋ ਗਈ ਹੈ। ਤਾਂ ਫਿਲਹਾਲ ਅਹ, ਇੰਨਾ ਪਿਆਰ ਦੇਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ।